ਸਤਿ ਸ਼੍ਰੀ ਅਕਾਲ ਜੀ। ਕੀ ਦੱਸਾਂ ਮਾਂ, ਦੋ ਪਲ ਦੇ ਲਈ ਵੀ ਆਪਣੇ ਸਹੁਰੇ ਤੋਂ ਨਜ਼ਰਾਂ ਹਟਾ ਲੈਂਦੀ ਆਂ ਤਾਂ ਉਹ ਕੋਈ ਨਾ ਕੋਈ ਗੜਬੜ ਕਰ ਦਿੰਦੇ ਆ। ਮੈਂ ਤੁਹਾਡੇ ਨਾਲ ਬਾਅਦ ਵਿੱਚ ਗੱਲ ਕਰਦੀ ਆਂ। ਬਾਜ਼ਾਰ ਤੋਂ ਕੁਝ ਸਮਾਨ ਲੈ ਕੇ ਆਈ ਸੀ, ਉਹ ਹਜੇ ਬਾਹਰ ਹੀ ਰੱਖਿਆ ਹੋਇਆ ਆ। ਰਾਸ਼ੀ ਆਪਣੀ ਮਾਂ ਨੂੰ ਕਹਿੰਦੀ ਆ। ਉਦੋਂ ਹੀ ਉਹਦੀ ਨਜ਼ਰ ਆਪਣੇ ਸਹੁਰੇ ਤੇ ਪਈ। ਹੇ ਪਰਮਾਤਮਾ, ਪਾਪਾ ਜੀ, ਤੁਸੀਂ ਭੁੱਲ ਜਾਂਦੇ ਹੋ ਕਿ ਤੁਸੀਂ ਇਨਸਾਨ ਹੋ। ਕੋਈ ਭਲਾ ਇਸ ਤਰ੍ਹਾਂ ਚਣੇ ਖਾਂਦਾ ਆ? ਤੁਹਾਨੂੰ ਪਤਾ ਨਹੀਂ ਆ ਕਿ ਭੁੱਜੇ ਹੋਏ ਚਣੇ ਜ਼ਿਆਦਾ ਖਾਣ ਨਾਲ ਪੇਟ ਖਰਾਬ ਹੋ ਜਾਂਦਾ ਆ? ਤੁਹਾਨੂੰ ਇਸ ਬਾਰੇ ਪਤਾ ਨਹੀਂ ਆ ਤਾਂ ਕਮ ਸੇ ਕਮ ਪੁੱਛ ਹੀ ਲਿਆ ਕਰੋ। ਇੰਨੇ ਸਾਰੇ ਚਣੇ ਖਾ ਲਏ ਆ, ਹੁਣ ਤੁਹਾਨੂੰ ਰਾਤ ਨੂੰ ਖਾਣਾ ਨਹੀਂ ਮਿਲੂਗਾ। ਚੁੱਪਚਾਪ ਆਪਣੇ ਕਮਰੇ ਵਿੱਚ ਜਾ ਕੇ ਬਹਿ ਜਾਵੋ। ਖਬਰਦਾਰ ਜੇ ਆਪਣੇ ਕਮਰੇ ਤੋਂ ਬਾਹਰ ਨਿਕਲੇ ਤਾਂ। ਦੱਸੋ, ਹੁਣ ਬਾਜ਼ਾਰ ਤੋਂ ਭੁੱਜੇ ਹੋਏ ਚਣੇ ਮੰਗਵਾਏ ਸੀ ਕਿ ਸ਼ਨੀਵਾਰ ਨੂੰ ਥੋੜੇ ਜਿਹੇ ਖਾ ਲਵਾਂਗੀ। ਮੈਨੂੰ ਤਾਂ ਇਹ ਯਾਦ ਹੀ ਨਹੀਂ ਸੀ ਕਿ ਘਰ ਵਿੱਚ ਸਹੁਰਾ ਨਹੀਂ, ਮੈਂ ਜਾਨਵਰ ਪਾਲ ਰਹੀ ਹਾਂ। ਵਿਚਾਰੇ ਨਰਾਇਣ ਜੀ ਕਿਸੇ ਡਰੇ ਹੋਏ ਬੱਚੇ ਦੀ ਤਰ੍ਹਾਂ ਚੁੱਪਚਾਪ ਆਪਣੇ ਕਮਰੇ ਵਿੱਚ ਜਾ ਕੇ ਬਹਿ ਗਏ। ਕੁਝ ਦੇਰ ਬਾਅਦ ਉਹਨਾਂ ਦਾ ਬੇਟਾ ਵਿਜੇ ਦਫ਼ਤਰ ਤੋਂ ਘਰ ਆਇਆ। ਰਾਸ਼ੀ ਨੇ ਉਹਨੂੰ ਪੂਰੀ ਗੱਲ ਦੱਸੀ ਤਾਂ ਵਿਜੇ ਆਪਣੀ ਸ਼ਰਟ ਦੀਆਂ ਬਾਹਾਂ ਮੋੜਦੇ ਹੋਏ ਆਪਣੇ ਪਿਤਾ ਦੇ ਸਾਹਮਣੇ ਲੱਕ ਤੇ ਹੱਥ ਰੱਖ ਕੇ ਖਲੋ ਗਿਆ ਤੇ ਬੋਲਿਆ, ਪਾਪਾ, ਤੁਸੀਂ ਇਨਸਾਨ ਤੋਂ ਜਾਨਵਰ ਕਦੋਂ ਬਣ ਗਏ? ਤੁਹਾਨੂੰ ਕਿੰਨੀ ਵਾਰ ਕਿਹਾ ਆ ਕਿ ਜ਼ਰੂਰਤ ਤੋਂ ਜ਼ਿਆਦਾ ਨਾ ਖਾਇਆ ਕਰੋ, ਫਿਰ ਇੱਧਰ ਉੱਧਰ ਗੰਦਗੀ ਫੈਲਾਉਂਦੇ ਰਹਿੰਦੇ ਹੋ, ਕੌਣ ਸਾਫ਼ ਕਰੂਗਾ? ਜ਼ਿਆਦਾ ਪਰੇਸ਼ਾਨ ਕਰੋਗੇ ਤਾਂ ਕਿਸੇ ਦਿਨ ਸ਼ਹਿਰ ਦੇ ਬਾਹਰ ਚੁਰਾਹੇ ਤੇ ਜਾ ਕੇ ਛੱਡ ਆਊਂਗਾ। ਦਿਮਾਗ ਖਰਾਬ ਕਰ ਦਿੱਤਾ ਆ ਮੇਰਾ ਤਾਂ। ਇੰਨਾ ਕਹਿ ਕੇ ਉਹ ਕੱਪੜੇ ਬਦਲਣ ਲਈ ਚਲਾ ਗਿਆ। ਨਰਾਇਣ ਜੀ ਸੋਚਣ ਲੱਗੇ, ਜਿਸ ਬੇਟੇ ਦੇ ਲਈ ਦੁਨੀਆ ਭਰ ਦੀਆਂ ਸਭ ਤੋਂ ਸਵਾਦੀ ਚੀਜ਼ਾਂ ਉਹਦੇ ਸਾਹਮਣੇ ਲਿਆ ਕੇ ਰੱਖ ਦਿੰਦਾ ਸੀ, ਜੇ ਅੱਜ ਉਹ ਬੇਟਾ ਮੈਨੂੰ ਢਿੱਡ ਭਰ ਕੇ ਖਾਣ ਨੂੰ ਖਾਣਾ ਦੇ ਦਿਆ ਕਰਦਾ ਤਾਂ ਮੈਂ ਜਾਨਵਰਾਂ ਵਰਗੀਆਂ ਹਰਕਤਾਂ ਕਦੀ ਵੀ ਨਾ ਕਰਦਾ। ਆਪਣੀ ਇਸ ਹਾਲਤ ਦਾ ਜ਼ਿਕਰ ਮੈਂ ਕਰਾਂ ਵੀ ਤਾਂ ਕਿਸ ਨਾਲ ਕਰਾਂ? ਮੇਰਾ ਬੇਟਾ ਮੈਨੂੰ ਕਿਸੇ ਨਾਲ ਗੱਲ ਵੀ ਤਾਂ ਨਹੀਂ ਕਰਨ ਦਿੰਦਾ। ਮੇਰੀ ਬੇਟੀ ਜਦੋਂ ਕਿਤੇ ਫੋਨ ਕਰਦੀ ਆ ਤਾਂ ਇਹ ਦੋਵੇਂ ਮੇਰੇ ਸਾਹਮਣੇ ਆ ਕੇ ਖੜੇ ਹੋ ਜਾਂਦੇ ਆ, ਤਾਂ ਕਿ ਮੈਂ ਉਹਨੂੰ ਆਪਣਾ ਦੁੱਖ ਵੀ ਨਾ ਦੱਸ ਸਕਾਂ। ਹੇ ਰੱਬਾ, ਆਖਰ ਮੇਰੀ ਕਿਸਮਤ ਵਿੱਚ ਤੂੰ ਕੀ ਲਿਖਿਆ ਆ?
ਜਦੋਂ ਇਸ ਦੁਨੀਆ ਤੇ ਮੇਰੇ ਲਈ ਕੋਈ ਨਹੀਂ ਆ ਤਾਂ ਕਿਉਂ ਨਹੀਂ ਮੈਨੂੰ ਆਪਣੇ ਕੋਲ ਬੁਲਾ ਲੈਂਦਾ? ਇੰਨਾ ਕਹਿ ਕੇ ਨਰਾਇਣ ਜੀ ਰੋਣ ਲੱਗ ਪਏ। ਨਰਾਇਣ ਜੀ, ਜਿਨ੍ਹਾਂ ਦਾ ਭਾਰ ਕਿਸੇ ਵਕਤ 80-90 ਕਿਲੋ ਤੋਂ ਘੱਟ ਨਹੀਂ ਹੁੰਦਾ ਸੀ, ਹੁਣ ਇਵੇਂ ਲੱਗਦਾ ਆ ਕਿ ਜਿਵੇਂ ਸੁੱਕ ਕੇ 40-50 ਕਿਲੋ ਦੇ ਹੋ ਗਏ ਆ। ਉਹਨਾਂ ਦਾ ਆਪਣਾ 3 ਮੰਜ਼ਲਾਂ ਦਾ ਮਕਾਨ ਆ। ਸਭ ਤੋਂ ਥੱਲੇ ਉਹਨਾਂ ਦਾ ਬੇਟਾ ਬਹੂ ਰਹਿੰਦੇ ਆ ਤੇ ਉੱਪਰ ਵਾਲੇ 4 ਕਮਰੇ ਉਹਨਾਂ ਨੇ ਕਿਰਾਏ ਤੇ ਦਿੱਤੇ ਹੋਏ ਆ। ਕਿਰਾਏ ਦੇ ਪੈਸੇ ਵਿਜੇ ਹੀ ਲੈਂਦਾ ਆ, ਫਿਰ ਵੀ ਆਪਣੇ ਪਿਤਾ ਨੂੰ ਢਿੱਡ ਭਰ ਕੇ ਖਾਣਾ ਤੱਕ ਵੀ ਨਹੀਂ ਦਿੰਦਾ। ਅਗਲੇ ਦਿਨ ਨਰਾਇਣ ਜੀ ਆਪਣੇ ਕਮਰੇ ਦੇ ਦਰਵਾਜ਼ੇ ਵਿੱਚ ਥੱਲੇ ਹੀ ਬਹਿ ਕੇ ਰਸੋਈ ਵਿੱਚ ਆਪਣੀ ਬਹੂ ਵੱਲ ਵੇਖ ਰਹੇ ਸੀ ਤੇ ਬੋਲੇ, ਬਹੂ, ਮੈਨੂੰ ਭੁੱਖ ਲੱਗੀ ਆ, ਕੁਝ ਤਾਂ ਖਾਣ ਨੂੰ ਦੇ ਦੇ। ਰਾਸ਼ੀ ਬੋਲੀ, ਹਾਂ ਹਾਂ, ਕਿਉਂ ਨਹੀਂ, ਤੁਸੀਂ ਕਮਾ ਕੇ ਜੋ ਲੈ ਕੇ ਆਉਂਦੇ ਹੋ, ਸਭ ਤੋਂ ਪਹਿਲਾਂ ਤੁਹਾਨੂੰ ਹੀ ਖਾਣਾ ਦਊਂਗੀ। ਕਦੇ ਸ਼ੀਸ਼ੇ ਵਿੱਚ ਮੂੰਹ ਵੇਖਿਆ ਆ? ਚੁੱਪਚਾਪ ਬੈਠੇ ਰਹੋ, ਜਦੋਂ ਤੱਕ ਮੈਂ ਆਪਣੇ ਪਤੀ ਤੇ ਬੱਚਿਆਂ ਨੂੰ ਖਾਣਾ ਨਹੀਂ ਨਾ ਖਵਾ ਦਿੰਦੀ, ਓਨਾ ਚਿਰ ਤੁਹਾਨੂੰ ਖਾਣਾ ਨਹੀਂ ਮਿਲੂਗਾ। ਨਰਾਇਣ ਜੀ ਬੋਲੇ, ਬਹੂ, ਸਾਵਣ ਦਾ ਮਹੀਨਾ ਹੁਣ ਖਤਮ ਹੋਣ ਹੀ ਵਾਲਾ ਆ, ਹੁਣ ਤਾਂ ਰੱਖੜੀ ਆਊਗੀ, ਕੀ ਮੇਰੀ ਬੇਟੀ ਘਰ ਆਊਗੀ? ਆਪਣੀ ਬੇਟੀ ਦਾ ਜ਼ਿਕਰ ਕਰਦੇ ਹੋਏ ਉਹਨਾਂ ਦੇ ਚਿਹਰੇ ਤੇ ਇੱਕ ਵੱਖਰੀ ਹੀ ਖੁਸ਼ੀ ਆਈ ਸੀ। ਰਾਸ਼ੀ ਬੋਲੀ, ਹਾਂ ਆਊਗੀ, ਆਪਣੇ ਭਰਾ ਕੋਲੋਂ ਪੈਸੇ ਜੋ ਲੈਣੇ ਆ। ਨਰਾਇਣ ਜੀ ਬੋਲੇ, ਬਹੂ, ਮੇਰੀ ਧੀ ਕਦੀ ਖਾਲੀ ਹੱਥ ਤਾਂ ਨਹੀਂ ਆਈ, ਬੱਚਿਆਂ ਦੇ ਲਈ, ਤੁਹਾਡੇ ਸਾਰਿਆਂ ਲਈ ਕਿੰਨੀਆਂ ਹੀ ਚੀਜ਼ਾਂ ਲੈ ਕੇ ਆਉਂਦੀ ਆ, ਫਿਰ ਤੂੰ ਇਵੇਂ ਕਿਉਂ ਕਹਿੰਦੀ ਆ? ਵਿਚਾਰੀ ਸਾਲ ਵਿੱਚ ਇੱਕ ਵਾਰ ਤਾਂ ਆਉਂਦੀ ਆ। ਜਦੋਂ ਉਹਦੀ ਮਾਂ ਜਿੰਦਾ ਸੀ ਤਾਂ ਇਸ ਘਰ ਵਿੱਚ ਰੌਣਕ ਹੁੰਦੀ ਸੀ। ਜਦੋਂ ਦੀ ਉਹ ਇਸ ਦੁਨੀਆ ਤੋਂ ਗਈ ਆ, ਉਦੋਂ ਦੀ ਮੇਰੀ ਧੀ ਨੇ ਵੀ ਇੱਥੇ ਆਉਣਾ ਘੱਟ ਹੀ ਕਰ ਦਿੱਤਾ ਆ। ਤੇ ਇਹ ਸਹੀ ਵੀ ਆ, ਕਿਉਂ ਆਵੇਗੀ? ਜਦੋਂ ਪੇਕੇ ਘਰ ਵਿੱਚ ਪਿਆਰ ਤੇ ਇੱਜ਼ਤ ਨਾ ਮਿਲੇ ਤਾਂ ਕੋਈ ਵੀ ਕੁੜੀ ਆਪਣੇ ਪੇਕੇ ਨਹੀਂ ਆਉਂਦੀ। ਇੰਨਾ ਕਹਿ ਕੇ ਉਹ ਉਦਾਸ ਹੋ ਕੇ ਆਪਣੀ ਮੰਜੀ ਤੇ ਜਾ ਕੇ ਬਹਿ ਗਏ ਤੇ ਆਪਣੀ ਰੋਟੀ ਦਾ ਇੰਤਜ਼ਾਰ ਕਰਨ ਲੱਗੇ। ਵਕਤ ਬੀਤਿਆ, ਦਿਨੋਂ ਦਿਨ ਨਰਾਇਣ ਜੀ ਦੀ ਹਾਲਤ ਬਹੁਤ ਹੀ ਖਰਾਬ ਹੋਣ ਲੱਗੀ। ਹੁਣ ਤਾਂ ਇਵੇਂ ਲੱਗ ਰਿਹਾ ਸੀ ਬਸ ਜਿਵੇਂ ਹੱਡੀਆਂ ਦਾ ਢਾਂਚਾ ਹੀ ਬਚਿਆ ਆ। ਰੱਖੜੀ ਦਾ ਦਿਨ ਵੀ ਆ ਗਿਆ। ਕੋਮਲ ਆਪਣੇ ਪੇਕੇ ਆਈ ਤੇ ਆਉਂਦਿਆਂ ਹੀ ਆਪਣੇ ਪਾਪਾ ਦੇ ਕਮਰੇ ਵਿੱਚ ਚਲੀ ਗਈ। ਆਪਣੇ ਪਾਪਾ ਨੂੰ ਵੇਖ ਕੇ ਉਹ ਹੈਰਾਨ ਰਹਿ ਗਈ ਤੇ ਬੋਲੀ, ਪਾਪਾ, ਤੁਸੀਂ ਕਿੰਨੇ ਕਮਜ਼ੋਰ ਹੋ ਗਏ ਹੋ। ਜਿਵੇਂ ਹੀ ਨਰਾਇਣ ਜੀ ਕੁਝ ਬੋਲਣ ਲੱਗੇ, ਉਦੋਂ ਹੀ ਰਾਸ਼ੀ ਕੋਮਲ ਦਾ ਹੱਥ ਫੜ ਕੇ ਉਹਨੂੰ ਡਰਾਇੰਗ ਰੂਮ ਵਿੱਚ ਲੈ ਗਈ ਤੇ ਬੋਲੀ, ਦੀਦੀ, ਤੁਸੀਂ ਇੱਥੇ ਬੈਠੋ, ਉਸ ਕਮਰੇ ਦੀ ਮੈਂ ਕਿੰਨੀ ਵੀ ਸਫਾਈ ਕਰ ਲਵਾਂ ਪਰ ਉਸ ਕਮਰੇ ਵਿੱਚੋਂ ਬਹੁਤ ਹੀ ਗੰਦੀ ਬਦਬੂ ਆਉਂਦੀ ਆ। ਕੋਮਲ ਦੀ ਨਜ਼ਰ ਆਪਣੇ ਪਾਪਾ ਤੋਂ ਹਟ ਹੀ ਨਹੀਂ ਰਹੀ ਸੀ।
ਉਹਨੂੰ ਲੱਗ ਰਿਹਾ ਸੀ ਕਿ ਉਹਦੇ ਪਾਪਾ ਕੁਝ ਕਹਿਣਾ ਚਾਹ ਰਹੇ ਸੀ। ਕੋਮਲ ਬੋਲੀ, ਭਾਬੀ, ਤੁਹਾਡੇ ਹੱਥ ਦੀ ਚਾਹ ਮਿਲ ਜਾਂਦੀ ਤਾਂ ਮਜ਼ਾ ਆ ਜਾਂਦਾ। ਰਾਸ਼ੀ ਚਾਹ ਬਣਾਉਣ ਗਈ ਤਾਂ ਕੋਮਲ ਮੌਕਾ ਵੇਖ ਕੇ ਆਪਣੇ ਪਾਪਾ ਦੇ ਕੋਲ ਚਲੀ ਗਈ। ਨਰਾਇਣ ਜੀ ਹੌਲੀ ਜਿਹੀ ਆਪਣੀ ਬੇਟੀ ਨੂੰ ਦੱਸਣ ਲੱਗੀ ਕਿ ਕੋਮਲ, ਤੇਰੀ ਭਾਬੀ ਮੈਨੂੰ ਢਿੱਡ ਭਰ ਕੇ ਖਾਣ ਨੂੰ ਖਾਣਾ ਨਹੀਂ ਦਿੰਦੀ, ਉਹ ਮੈਨੂੰ ਭੁੱਖਾ ਹੀ ਮਾਰ ਦੇਵੇਗੀ। ਜਦੋਂ ਮੈਂ ਦੁਬਾਰਾ ਖਾਣਾ ਮੰਗਦਾ ਆ ਤਾਂ ਉਹ ਅੱਗੋਂ ਲੜਨ ਲੱਗਦੀ ਆ ਤੇ ਕਹਿੰਦੀ ਆ, ਜਿੰਨਾ ਦਿੰਦੀ ਆ ਚੁੱਪਚਾਪ ਖਾ ਲਵੋ, ਨਹੀਂ ਤਾਂ ਇੰਨਾ ਵੀ ਨਹੀਂ ਦਵਾਂਗੀ। ਜ਼ਿਆਦਾ ਖਾਣਾ ਖਾਓਗੇ ਤਾਂ ਖੁਦ ਵੀ ਪਰੇਸ਼ਾਨ ਹੋਵੋਗੇ ਤੇ ਸਾਨੂੰ ਵੀ ਕਰੋਗੇ। ਇੰਨਾ ਕਹਿੰਦੇ ਕਹਿੰਦੇ ਨਰਾਇਣ ਜੀ ਦੀਆਂ ਅੱਖਾਂ ਭਰ ਆਈਆਂ। ਕੋਮਲ ਆਪਣੇ ਪਿਤਾ ਦੀਆਂ ਇਹ ਗੱਲਾਂ ਸੁਣ ਕੇ ਸੁੰਨ ਹੋ ਗਈ ਤੇ ਬੋਲੀ, ਪਾਪਾ, ਤੁਸੀਂ ਪਹਿਲਾਂ ਮੈਨੂੰ ਇਹ ਗੱਲਾਂ ਕਿਉਂ ਨਹੀਂ ਦੱਸੀਆਂ? ਉਹਨੇ ਤੁਰੰਤ ਆਪਣੇ ਬੈਗ ਵਿੱਚੋਂ ਮਠਿਆਈ ਕੱਢੀ ਤੇ ਜਿਵੇਂ ਹੀ ਆਪਣੇ ਪਿਤਾ ਦੇ ਸਾਹਮਣੇ ਕੀਤੀ, ਉਹ ਛੇਤੀ-ਛੇਤੀ ਉਹ ਬਰਫੀ ਖਾਣ ਲੱਗੇ, ਜਿਵੇਂ ਕਿ ਉਹ ਕਈ ਸਾਲਾਂ ਤੋਂ ਭੁੱਖੇ ਹੋਣ। ਉਦੋਂ ਹੀ ਰਾਸ਼ੀ ਚਾਹ ਲੈ ਕੇ ਆ ਗਈ। ਚਾਹ ਥੱਲੇ ਰੱਖ ਕੇ ਬੋਲੀ, ਹਾਏ ਹਾਏ ਕੋਮਲ, ਇਹ ਕੀ ਕੀਤਾ ਤੂੰ? ਇਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਖਾਣ ਨੂੰ ਨਾ ਦੇ। ਜੇ ਇਹਨਾਂ ਦਾ ਪੇਟ ਖਰਾਬ ਹੋ ਗਿਆ ਤਾਂ ਇਹਨਾਂ ਦਾ ਧਿਆਨ ਮੈਨੂੰ ਹੀ ਰੱਖਣਾ ਪੈਣਾ ਆ। ਤੂੰ ਤਾਂ ਚਲੀ ਜਾਵੇਂਗੀ, ਪਿੱਛੋਂ ਮੇਰੀ ਹਾਲਤ ਖਰਾਬ ਹੋ ਜਾਵੇਗੀ। ਤੇ ਤੁਸੀਂ ਵੀ ਪਾਪਾ, ਤੁਸੀਂ ਖਾਣ ਵਾਲੀ ਚੀਜ਼ ਵੇਖੀ ਨਹੀਂ ਤੇ ਟੁੱਟ ਪੈਂਦੇ ਹੋ। ਚਲੋ ਜਾਓ, ਆਪਣੇ ਕਮਰੇ ਵਿੱਚ ਜਾ ਕੇ ਆਰਾਮ ਕਰੋ। ਕੋਮਲ ਉਦਾਸ ਹੋ ਗਈ ਤੇ ਉਹ ਵਾਰ-ਵਾਰ ਮੁੜ-ਮੁੜ ਕੇ ਆਪਣੇ ਪਾਪਾ ਨੂੰ ਵੇਖ ਰਹੀ ਸੀ ਤੇ ਪਾਪਾ ਦੀਆਂ ਅੱਖਾਂ ਜਿਵੇਂ ਨਾ ਜਾਣੇ ਉਹਨੂੰ ਕਿੰਨਾ ਕੁਝ ਕਹਿਣਾ ਚਾਹ ਰਹੀਆਂ ਸੀ। ਅਗਲੇ ਦਿਨ ਰੱਖੜੀ ਸੀ। ਕੋਮਲ ਨੇ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹੀ ਤੇ ਉਹਨੂੰ ਮਠਿਆਈ ਖਵਾਈ ਤੇ ਫਿਰ ਰਾਸ਼ੀ ਨੂੰ ਬੋਲੀ, ਭਾਬੀ, ਕੀ ਮੈਂ ਇੱਕ ਦੋ ਪੀਸ ਪਾਪਾ ਨੂੰ ਵੀ ਦੇ ਦੇਵਾਂ? ਉਦੋਂ ਹੀ ਵਿਜੇ ਬੋਲਿਆ, ਨਹੀਂ ਨਹੀਂ, ਬਿਲਕੁਲ ਵੀ ਨਹੀਂ। ਤੂੰ ਇੱਥੇ ਆ ਕੇ ਮੇਰੇ ਘਰ ਦੇ ਨਿਯਮਾਂ ਨੂੰ ਨਾ ਬਦਲ। ਜਿਵੇਂ ਚੱਲ ਰਿਹਾ ਹੈ ਉਵੇਂ ਹੀ ਚੱਲਣ ਦੇ। ਇਹ ਲੈ ਤੇਰਾ ਗਿਫਟ, ਵੈਸੇ ਵੀ ਥੋੜੀ ਦੇਰ ਬਾਅਦ ਤੇਰੇ ਜਾਣ ਦਾ ਵਕਤ ਵੀ ਹੋ ਜਾਵੇਗਾ। ਇੰਨਾ ਕਹਿ ਕੇ ਵਿਜੇ ਉੱਠ ਕੇ ਉੱਥੋਂ ਚਲਾ ਗਿਆ, ਜਿਵੇਂ ਰੱਖੜੀ ਬਣਵਾਉਣਾ ਉਹਦੀ ਕੋਈ ਮਜਬੂਰੀ ਸੀ। ਕੋਮਲ ਆਪਣਾ ਸਮਾਨ ਬੈਗ ਵਿੱਚ ਰੱਖਣ ਲੱਗੀ ਤੇ ਰਾਸ਼ੀ ਨੂੰ ਬੋਲੀ, ਭਾਬੀ, ਕੀ ਮੈਂ ਕੁਝ ਦਿਨਾਂ ਦੇ ਲਈ ਪਾਪਾ ਨੂੰ ਆਪਣੇ ਨਾਲ ਲੈ ਜਾਵਾਂ? ਥੋੜੇ ਦਿਨਾਂ ਲਈ ਤੁਹਾਨੂੰ ਵੀ ਆਰਾਮ ਮਿਲ ਜਾਵੇਗਾ। ਰਾਸ਼ੀ ਤਾਂ ਕੁਝ ਨਹੀਂ ਬੋਲੀ, ਪਰ ਜਿਵੇਂ ਹੀ ਇਹ ਗੱਲ ਵਿਜੇ ਦੇ ਕੰਨਾਂ ਤੱਕ ਪਹੁੰਚੀ ਤਾਂ ਉਹ ਭੜਕ ਉੱਠਿਆ। ਤੂੰ ਪਾਪਾ ਨੂੰ ਆਪਣੇ ਨਾਲ ਕਿਉਂ ਲੈ ਕੇ ਜਾਵੇਂਗੀ? ਇੰਨੇ ਸਾਲ ਤੱਕ ਜੇ ਪਾਪਾ ਨੂੰ ਮੈਂ ਸੰਭਾਲਿਆ ਆ ਤਾਂ ਆਖਰੀ ਸਮੇਂ ਵਿੱਚ ਵੀ ਮੈਂ ਸੰਭਾਲ ਲਵਾਂਗਾ। ਕੋਈ ਜ਼ਰੂਰਤ ਨਹੀਂ ਆ ਪਾਪਾ ਨੂੰ ਆਪਣੇ ਨਾਲ ਲੈ ਕੇ ਜਾਣ ਦੀ।
ਕੀ ਤੈਨੂੰ ਪਾਪਾ ਨੇ ਕੁਝ ਕਿਹਾ ਆ? ਕੋਮਲ ਹੜਬੜਾ ਕੇ ਬੋਲੀ, ਨਹੀਂ ਨਹੀਂ ਵੀਰੇ, ਪਾਪਾ ਨੇ ਮੈਨੂੰ ਕੁਝ ਨਹੀਂ ਕਿਹਾ, ਬਸ ਮੇਰਾ ਹੀ ਦਿਲ ਕਰ ਰਿਹਾ ਸੀ ਕਿ ਪਾਪਾ ਨੂੰ ਕੁਝ ਦਿਨ ਆਪਣੇ ਕੋਲ ਰੱਖਾਂ, ਪਰ ਜੇ ਤੁਸੀਂ ਮਨਾ ਕਰ ਰਹੇ ਹੋ ਤਾਂ ਕੋਈ ਗੱਲ ਨਹੀਂ। ਕੋਮਲ ਦੇ ਦਿਲ ਦੀ ਗੱਲ ਉਹਦੇ ਦਿਲ ਵਿੱਚ ਹੀ ਰਹਿ ਗਈ। ਆਪਣੇ ਭਰਾ ਨਾਲ ਉਹ ਸਵਾਲ ਜਵਾਬ ਕਿਵੇਂ ਕਰ ਸਕਦੀ ਸੀ? ਬਚਪਨ ਤੋਂ ਹੀ ਭਰਾ ਨੂੰ ਉੱਚਾ ਦਰਜਾ ਤੇ ਧੀਆਂ ਨੂੰ ਭਰਾ ਦੇ ਦਬਾਅ ਥੱਲੇ ਰਹਿਣ ਦੀ ਰੀਤ ਜੋ ਚੱਲੀ ਆ ਰਹੀ ਆ। ਪੇਕਿਆਂ ਵਿੱਚ ਭਰਾ ਤੋਂ ਦੱਬ ਕੇ ਰਹੋ ਤੇ ਸਹੁਰਿਆਂ ਵਿੱਚ ਜੇਠ ਤੇ ਸਹੁਰੇ ਤੋਂ ਦੱਬ ਕੇ ਰਹੋ। ਕੀ ਔਰਤਾਂ ਨੂੰ ਆਪਣੇ ਮਨ ਦੀ ਗੱਲ ਖੁੱਲ੍ਹ ਕੇ ਕਹਿਣ ਦਾ ਵੀ ਅਧਿਕਾਰ ਨਹੀਂ ਆ? ਇਹ ਸੋਚਦੇ ਸੋਚਦੇ ਕੋਮਲ ਨੇ ਇੱਕ ਵਾਰ ਫਿਰ ਮੁੜ ਕੇ ਆਪਣੇ ਪਾਪਾ ਵੱਲ ਵੇਖਿਆ ਤਾਂ ਉਹਦੇ ਜਨਮਦਾਤਾ ਉਹਦੇ ਪਾਪਾ ਤਰਸ ਭਰੀਆਂ ਨਜ਼ਰਾਂ ਨਾਲ ਉਹਦੇ ਵੱਲ ਵੇਖ ਰਹੇ ਸੀ। ਅੱਖਾਂ ਵਿੱਚ ਅੱਥਰੂ ਭਰ ਕੇ ਜਦੋਂ ਕੋਮਲ ਆਪਣੇ ਪੇਕਿਆਂ ਦੀਆਂ ਦਹਲੀਜ਼ਾਂ ਪਾਰ ਕਰ ਰਹੀ ਸੀ ਤਾਂ ਉਹਨੂੰ ਇਵੇਂ ਅਹਿਸਾਸ ਹੋ ਰਿਹਾ ਸੀ ਕਿ ਜਿਵੇਂ ਇਸ ਵਾਰ ਕੁਝ ਛੁੱਟ ਗਿਆ ਹੋਵੇ। ਕੋਮਲ ਨੂੰ ਆਪਣੇ ਪੇਕਿਆਂ ਤੋਂ ਵਾਪਸ ਆਏ ਹੋਏ ਇੱਕ ਹਫ਼ਤਾ ਵੀ ਨਹੀਂ ਹੋਇਆ ਸੀ ਕਿ ਉਹਦੇ ਕੋਲ ਉਹਦੀ ਭਾਬੀ ਰਾਸ਼ੀ ਦਾ ਫੋਨ ਆਇਆ। ਉਹ ਬੋਲੀ, ਦੀਦੀ, ਪਾਪਾ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਗਈ ਆ, ਜੇ ਮਿਲਣਾ ਆ ਤਾਂ ਇੱਕ ਵਾਰ ਆਖਰੀ ਵਾਰ ਆ ਕੇ ਮਿਲ ਲਵੋ। ਇਹ ਖਬਰ ਸੁਣ ਕੇ ਕੋਮਲ ਸੁੰਨ ਹੋ ਗਈ ਤੇ ਦੂਸਰੇ ਹੀ ਦਿਨ ਆਪਣੇ ਪੇਕੇ ਪਹੁੰਚ ਗਈ। ਉਦੋਂ ਹੀ ਉਹਨੂੰ ਖਬਰ ਮਿਲੀ ਕਿ ਉਹਦੇ ਪਾਪਾ ਹਸਪਤਾਲ ਵਿੱਚ ਦਾਖਲ ਆ। ਕੋਮਲ ਨੇ ਆਪਣਾ ਸਮਾਨ ਘਰ ਰੱਖਿਆ ਤੇ ਜਲਦੀ ਨਾਲ ਰਿਕਸ਼ੇ ਤੇ ਬੈਠ ਕੇ ਉਹ ਹਸਪਤਾਲ ਪਹੁੰਚ ਗਈ। ਹਸਪਤਾਲ ਵਿੱਚ ਪਏ ਹੋਏ ਆਪਣੇ ਪਾਪਾ ਨੂੰ ਵੇਖ ਕੇ ਉਹਦੀਆਂ ਅੱਖਾਂ ਭਰ ਆਈਆਂ, ਕਿਉਂਕਿ ਉਹਦੇ ਪਾਪਾ ਉਹਨੂੰ ਪਹਿਚਾਣ ਵੀ ਨਹੀਂ ਪਾ ਰਹੇ ਸੀ। ਕੋਮਲ ਆਪਣੇ ਪਾਪਾ ਦੇ ਕੋਲ ਗਈ ਤੇ ਹੌਲੀ ਜਿਹੀ ਉਹਨਾਂ ਦੇ ਕੰਨ ਵਿੱਚ ਬੋਲੀ, ਪਾਪਾ, ਅੱਖਾਂ ਖੋਲੋ ਨਾ, ਵੇਖੋ ਤੁਹਾਡੀ ਧੀ ਆਈ ਆ। ਕਈ ਵਾਰ ਕੋਮਲ ਦੇ ਬੁਲਾਉਣ ਤੇ ਉਹਦੇ ਪਾਪਾ ਨੇ ਮੁਸ਼ਕਲ ਨਾਲ ਆਪਣੀਆਂ ਅੱਧੀਆਂ ਅੱਖਾਂ ਖੋਲ੍ਹੀਆਂ ਤੇ ਬੋਲੇ, ਪੁੱਤ, ਮੈਨੂੰ ਭੁੱਖ ਲੱਗੀ ਆ। ਆਪਣੇ ਪਾਪਾ ਦੀ ਆਵਾਜ਼ ਸੁਣ ਕੇ ਕੋਮਲ ਦੇ ਚਿਹਰੇ ਤੇ ਖੁਸ਼ੀ ਆ ਗਈ। ਕੋਮਲ ਬੜੇ ਪਿਆਰ ਨਾਲ ਆਪਣੇ ਪਾਪਾ ਦੇ ਸਿਰ ਤੇ ਹੱਥ ਫੇਰਦੀ ਹੋਈ ਬੋਲੀ, ਹਾਂ ਪਾਪਾ, ਦੱਸੋ ਕੀ ਖਾਓਗੇ? ਤੁਸੀਂ ਜੋ ਕਹੋਗੇ ਮੈਂ ਉਹੀ ਲੈ ਆਵਾਂਗੀ। ਦੱਸੋ ਨਾ ਪਾਪਾ, ਤੁਸੀਂ ਕੀ ਖਾਓਗੇ? ਆਪਣੇ ਪਾਪਾ ਨੂੰ ਇਹ ਪੁੱਛਦੇ ਪੁੱਛਦੇ ਉਹਦੀਆਂ ਅੱਖਾਂ ਤੋਂ ਲਗਾਤਾਰ ਅੱਥਰੂ ਵਹਿ ਰਹੇ ਸੀ। ਕੰਬਦੀ ਹੋਈ ਆਵਾਜ਼ ਨਾਲ ਉਹ ਬੋਲੇ, ਰੋਟੀ ਸਬਜ਼ੀ। ਕੋਮਲ ਬੋਲੀ, ਹਾਂ, ਬਸ 2 ਮਿੰਟ ਵਿੱਚ ਲੈ ਕੇ ਆਉਂਦੀ ਹਾਂ, ਪਾਪਾ ਮੇਰਾ ਇੰਤਜ਼ਾਰ ਕਰਨਾ। ਇੰਨਾ ਕਹਿ ਕੇ ਕੋਮਲ ਹਸਪਤਾਲ ਤੋਂ ਬਾਹਰ ਭੱਜ ਕੇ ਗਈ ਤੇ ਰੋਟੀ ਦਾ ਇੰਤਜ਼ਾਮ ਕਰ ਲਿਆ। ਜਿਵੇਂ ਹੀ ਰੋਟੀ ਲੈ ਕੇ ਉਹ ਕਮਰੇ ਵਿੱਚ ਆਈ ਤਾਂ ਕਮਰੇ ਵਿੱਚ ਇੱਕ ਅਜੀਬ ਹੀ ਸੰਨਾਟਾ ਸੀ। ਸ਼ਾਇਦ ਉਹਨੂੰ ਆਉਣ ਵਿੱਚ ਦੇਰ ਹੋ ਗਈ ਸੀ।
ਉਹਦੇ ਹੱਥ ਵਿੱਚੋਂ ਰੋਟੀ ਵਾਲਾ ਡੱਬਾ ਛੁੱਟ ਗਿਆ ਤੇ ਉਹ ਚੀਕ ਕੇ ਬੋਲੀ, ਨਹੀਂ ਪਾਪਾ, ਇਵੇਂ ਨਾ ਜਾਓ। ਪਰ ਪਾਪਾ ਤਾਂ ਬਿਨਾਂ ਕੁਝ ਖਾਧੇ ਭੁੱਖੇ ਢਿੱਡ ਹੀ ਇਸ ਦੁਨੀਆ ਤੋਂ ਚਲੇ ਗਏ ਸੀ। ਵੇਖਦੇ ਹੀ ਵੇਖਦੇ ਕੋਮਲ ਦਾ ਅੱਧਾ ਅਧੂਰਾ ਪੇਕਾ ਵੀ ਖਤਮ ਹੋ ਗਿਆ। ਕੁਝ ਦੇਰ ਵਿੱਚ ਹੀ ਸਾਰੇ ਲੋਕ ਨਰਾਇਣ ਜੀ ਦੇ ਘਰ ਇਕੱਠੇ ਹੋ ਗਏ। ਸਾਰੇ ਹੱਸ ਰਹੇ ਸੀ, ਗੱਲਾਂ ਕਰ ਰਹੇ ਸੀ, ਜਿਵੇਂ ਕਿਸੇ ਨੂੰ ਕੋਈ ਦੁੱਖ ਹੀ ਨਹੀਂ ਸੀ। ਇਵੇਂ ਲੱਗ ਰਿਹਾ ਸੀ ਜਿਵੇਂ ਸਾਰੇ ਉਹਨਾਂ ਦੇ ਜਾਣ ਦਾ ਇੰਤਜ਼ਾਰ ਹੀ ਕਰ ਰਹੇ ਸੀ। ਉਹਨਾਂ ਦਾ ਸੰਸਕਾਰ ਵੀ ਹੋ ਗਿਆ। ਫਿਰ 10 ਦਿਨਾਂ ਬਾਅਦ ਉਹਨਾਂ ਦਾ ਭੋਗ ਸੀ। ਇੱਕ ਨੁੱਕਰ ਵਿੱਚ ਪਾਪਾ ਦੀ ਤਸਵੀਰ ਤੇ ਸਾਰੇ ਲੋਕ ਹੱਥ ਤੇ ਹੱਥ ਮਾਰ ਕੇ ਹੱਸ ਰਹੇ ਸੀ, ਉਹਨਾਂ ਦੀਆਂ ਗੱਲਾਂ ਕਰ ਰਹੇ ਸੀ। ਉਹਨਾਂ ਨੂੰ ਇਹ ਵੀ ਮਹਿਸੂਸ ਨਹੀਂ ਹੋ ਰਿਹਾ ਸੀ ਕਿ ਪਾਪਾ ਸੁਣ ਰਹੇ ਹੋਣਗੇ। ਕੋਮਲ ਇੱਕ ਕੋਨੇ ਵਿੱਚ ਬੈਠੀ ਬਸ ਇੱਕ ਟੱਕ ਆਪਣੇ ਪਾਪਾ ਦੀ ਤਸਵੀਰ ਨੂੰ ਹੀ ਵੇਖੀ ਜਾ ਰਹੀ ਸੀ ਤੇ ਮਨ ਹੀ ਮਨ ਕਹਿ ਰਹੀ ਸੀ, ਪਾਪਾ ਮੈਨੂੰ ਮਾਫ ਕਰ ਦੇਣਾ, ਜੇ ਮੈਂ ਉਦੋਂ ਥੋੜੀ ਜਿਹੀ ਹਿੰਮਤ ਦਿਖਾਉਂਦੀ ਤਾਂ ਅੱਜ ਤੁਸੀਂ ਭੁੱਖੇ ਨਹੀਂ ਜਾਂਦੇ। ਕੋਮਲ ਚੱਲ ਖਾਣਾ ਖਾ ਲੈ, ਸਾਰੇ ਇੰਤਜ਼ਾਰ ਕਰ ਰਹੇ ਆ। ਅਚਾਨਕ ਵਿਜੇ ਦੀ ਆਵਾਜ਼ ਨੇ ਕੋਮਲ ਨੂੰ ਆਪਣੇ ਪਾਪਾ ਦੀਆਂ ਯਾਦਾਂ ਵਿੱਚੋਂ ਬਾਹਰ ਖਿੱਚਿਆ ਤੇ ਉਹ ਚੌਂਕ ਕੇ ਬੋਲੀ, ਖਾਣਾ? ਨਹੀਂ ਵੀਰੇ, ਮੈਂ ਨਹੀਂ ਖਾਣਾ, ਬਿਲਕੁਲ ਭੁੱਖ ਨਹੀਂ ਆ। ਵਿਜੇ ਬੋਲਿਆ, ਥੋੜਾ ਜਿਹਾ ਖਾ ਲੈ, ਵੇਖ ਕਿੰਨੀਆਂ ਸਾਰੀਆਂ ਚੀਜ਼ਾਂ ਬਣਾਈਆਂ ਨੇ, ਸਾਰੀਆਂ ਪਾਪਾ ਦੀ ਪਸੰਦ ਦੀਆਂ ਨੇ। ਵਿਜੇ ਵਾਰ-ਵਾਰ ਕੋਮਲ ਨੂੰ ਖਾਣਾ ਖਾਣ ਦੇ ਲਈ ਕਹਿ ਰਿਹਾ ਸੀ ਤੇ ਕੋਮਲ ਦੇ ਸਾਹਮਣੇ ਆਪਣੇ ਭੁੱਖੇ ਪਿਓ ਦਾ ਚਿਹਰਾ ਘੁੰਮ ਰਿਹਾ ਸੀ। ਫਿਰ ਉਹ ਚੁੱਪਚਾਪ ਜਾ ਕੇ ਦਰੀ ਤੇ ਬਹਿ ਗਈ ਜਿੱਥੇ ਸਾਰੇ ਘਰ ਵਾਲੇ ਬੈਠੇ ਸੀ। ਥਾਲੀਆਂ ਵਿੱਚ ਤਰ੍ਹਾਂ-ਤਰ੍ਹਾਂ ਦੀ ਸਬਜ਼ੀ, ਪਕਵਾਨ, ਮਠਿਆਈਆਂ ਪਰੋਸੀਆਂ ਜਾ ਰਹੀਆਂ ਸੀ। ਜਿਵੇਂ ਹੀ ਕਿਸੇ ਨੇ ਉਹਦੀ ਥਾਲੀ ਵਿੱਚ ਆਲੂ ਦੀ ਸਬਜ਼ੀ ਪਾਈ, ਉਹਦੇ ਕੰਨਾਂ ਵਿੱਚ ਆਪਣੇ ਪਾਪਾ ਦੀ ਆਵਾਜ਼ ਗੂੰਜਣ ਲੱਗੀ, ਕੋਮਲ ਪੁੱਤ, ਮੈਨੂੰ ਭੁੱਖ ਲੱਗੀ ਆ, ਰੋਟੀ ਤੇ ਸਬਜ਼ੀ ਲਿਆ ਦੇ। ਕੋਮਲ ਉੱਠ ਕੇ ਖੜੀ ਹੋ ਗਈ ਤੇ ਬੋਲੀ, ਮੈਂ ਇਹ ਖਾਣਾ ਨਹੀਂ ਖਾ ਸਕਦੀ, ਇਸ ਘਰ ਦਾ ਇੱਕ ਦਾਣਾ ਵੀ ਮੈਂ ਮੂੰਹ ਵਿੱਚ ਨਹੀਂ ਪਾ ਸਕਦੀ। ਜਿਸ ਘਰ ਵਿੱਚ ਮੇਰੇ ਪਿਓ ਨੂੰ ਭੁੱਖਾ ਰੱਖ ਕੇ ਮਾਰ ਦਿੱਤਾ ਗਿਆ, ਉਸ ਘਰ ਦਾ ਖਾਣਾ ਮੈਂ ਖਾਊਂਗੀ? ਕਦੀ ਵੀ ਨਹੀਂ। ਵਿਜੇ ਨੇ ਗੁੱਸੇ ਨਾਲ ਕੋਮਲ ਵੱਲ ਵੇਖਿਆ। ਫਿਰ ਕੋਮਲ ਬੋਲੀ, ਇਹ ਅੱਖਾਂ ਮੈਨੂੰ ਨਾ ਦਿਖਾ, ਮੇਰੀਆਂ ਅੱਖਾਂ ਵਿੱਚੋਂ ਤੇਰੇ ਲਈ ਨਫ਼ਰਤ ਤੋਂ ਸਿਵਾ ਹੋਰ ਕੁਝ ਨਹੀਂ ਆ। ਤੂੰ ਤਾਂ ਇੰਨਾ ਗਿਰਿਆ ਹੋਇਆ ਇਨਸਾਨ ਆ, ਜਿਸ ਪਿਓ ਨੇ ਤੈਨੂੰ ਖਾਣ ਲਈ ਦਿੱਤਾ, ਰਹਿਣ ਲਈ ਇੰਨਾ ਵੱਡਾ ਘਰ ਦਿੱਤਾ ਤੇ ਘਰ ਦਾ ਇੰਨਾ ਕਿਰਾਇਆ ਆਉਂਦਾ ਸੀ, ਤੈਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ, ਫਿਰ ਵੀ ਤੇਰੇ ਵਰਗਾ ਨਲਾਇਕ ਮੁੰਡਾ ਆਪਣੇ ਪਿਓ ਨੂੰ ਦੋ ਵਕਤ ਦੀ ਰੋਟੀ ਵੀ ਨਹੀਂ ਦੇ ਸਕਿਆ। ਕਿਉਂ?
ਸੁਣੋ ਦੁਨੀਆ ਵਾਲਿਓ, ਅੱਜ ਮੇਰਾ ਪਿਓ ਭੁੱਖੇ ਢਿੱਡ ਇਸ ਦੁਨੀਆ ਤੋਂ ਚਲਾ ਗਿਆ। ਵੇਖੋ, ਜੇ ਇਹੋ ਜਿਹੇ ਪੁੱਤ ਤੁਹਾਡੇ ਘਰ ਵੀ ਹੈਗੇ ਆ ਤਾਂ ਆਪਣੀ ਜਾਇਦਾਦ ਕਦੀ ਵੀ ਉਹਨਾਂ ਨੂੰ ਨਾ ਦਿਓ, ਨਹੀਂ ਤਾਂ ਉਹ ਤੁਹਾਨੂੰ ਇੱਕ ਇੱਕ ਰੋਟੀ ਦੇ ਲਈ ਵੀ ਤੜਫਾਉਣਗੇ ਤੇ ਤੁਹਾਡੀ ਬਹੂ ਤੁਹਾਡੇ ਨਾਲ ਜਾਨਵਰਾਂ ਤੋਂ ਵੀ ਭੈੜਾ ਸਲੂਕ ਕਰੇਗੀ। ਰਾਸ਼ੀ ਬੋਲੀ, ਕੋਮਲ, ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਇਹ ਕਿਵੇਂ ਦੀਆਂ ਗੱਲਾਂ ਕਰ ਰਹੀ ਆਂ? ਕੋਮਲ ਬੋਲੀ, ਹਾਂ, ਮੇਰਾ ਦਿਮਾਗ ਖਰਾਬ ਹੋ ਗਿਆ ਆ। ਪਾਪਾ ਮੈਨੂੰ ਕਹਿੰਦੇ ਸੀ ਕਿ ਤੂੰ ਉਹਨਾਂ ਨੂੰ ਭੁੱਖਾ ਰੱਖਦੀ ਆ, ਢਿੱਡ ਭਰ ਕੇ ਖਾਣਾ ਤੱਕ ਨਹੀਂ ਦਿੰਦੀ ਤੂੰ। ਪਰ ਮੈਂ ਸੋਚਦੀ ਸੀ ਅੱਜ ਨਹੀਂ ਤਾਂ ਕੱਲ ਤੈਨੂੰ ਅਹਿਸਾਸ ਹੋਵੇਗਾ, ਤੂੰ ਸੁਧਰ ਜਾਵੇਂਗੀ। ਪਰ ਤੁਸੀਂ ਦੋਵੇਂ ਸੁਧਰਨ ਵਾਲੇ ਨਹੀਂ ਸੀ। ਮੈਂ ਤੁਹਾਨੂੰ ਕਦੀ ਵੀ ਮਾਫ ਨਹੀਂ ਕਰੂੰਗੀ। ਇਸ ਘਰ ਤੇ ਮੇਰਾ ਵੀ ਹੱਕ ਆ, ਤਾਂ ਇਸ ਲਈ ਚੁੱਪਚਾਪ ਮੇਰਾ ਅੱਧਾ ਹਿੱਸਾ ਮੇਰੇ ਨਾਮ ਕਰ ਦਵੋ, ਨਹੀਂ ਤਾਂ ਮੈਂ ਤੁਹਾਨੂੰ ਕੋਰਟ ਵਿੱਚ ਲੈ ਕੇ ਜਾਵਾਂਗੀ। ਕੋਮਲ ਦਾ ਪਤੀ ਹੱਕਾ ਬੱਕਾ ਉਹਨੂੰ ਵੇਖਦਾ ਰਹਿ ਗਿਆ ਕਿ ਜਿਹੜੀ ਔਰਤ ਕਦੀ ਉੱਚੀ ਆਵਾਜ਼ ਵਿੱਚ ਗੱਲ ਵੀ ਨਹੀਂ ਕਰਦੀ ਸੀ, ਅੱਜ ਆਪਣੇ ਪਾਪਾ ਦੇ ਲਈ ਆਪਣੇ ਭਰਾ ਨਾਲ ਭਿੜ ਗਈ। ਵਿਜੇ ਦੇ ਕੋਲ ਹੁਣ ਕੋਈ ਵੀ ਜਵਾਬ ਨਹੀਂ ਸੀ। ਸਾਰੀ ਦੁਨੀਆ ਦੇ ਸਾਹਮਣੇ ਕੋਮਲ ਨੇ ਉਹਨੂੰ ਕੋਰਟ ਵਿੱਚ ਲੈ ਕੇ ਜਾਣ ਦੀ ਚੁਣੌਤੀ ਦੇ ਦਿੱਤੀ ਸੀ। ਸਾਰੇ ਲੋਕ ਗੱਲਾਂ ਕਰਨ ਲੱਗੇ, ਵੇਖੋ ਤਾਂ, ਲੱਗਦਾ ਸੀ ਇਹਦੇ ਵਰਗਾ ਬੇਟਾ ਹੋਵੇ ਤਾਂ ਕਿਸੇ ਨੂੰ ਕੀ ਪਰੇਸ਼ਾਨੀ ਹੋਵੇਗੀ। ਪਰ ਕਿਸੇ ਨੂੰ ਕੀ ਪਤਾ ਸੀ ਕਿ ਇਹ ਆਪਣੇ ਬਾਪ ਨੂੰ ਢਿੱਡ ਭਰ ਕੇ ਖਾਣਾ ਤੱਕ ਵੀ ਨਹੀਂ ਦਿੰਦਾ। ਥੂ ਥੂ। ਤੇ ਹੁਣ ਤਾਂ ਕਾਨੂੰਨ ਵੀ ਇਹੋ ਜਿਹਾ ਬਣ ਗਿਆ ਆ ਕਿ ਇਹਨੂੰ ਆਪਣੀ ਭੈਣ ਨੂੰ ਹਿੱਸਾ ਦੇਣਾ ਹੀ ਪਵੇਗਾ। ਹਾਰ ਕੇ ਵਿਜੇ ਨੂੰ ਆਪਣੀ ਜਾਇਦਾਦ ਵਿੱਚੋਂ ਅੱਧਾ ਹਿੱਸਾ ਕੋਮਲ ਨੂੰ ਦੇਣਾ ਹੀ ਪਿਆ। ਕੋਮਲ ਨੇ ਆਪਣੀ ਜਾਇਦਾਦ ਦਾ ਹਿੱਸਾ ਬਜ਼ੁਰਗ ਲੋਕਾਂ ਦੇ ਨਾਮ ਕਰ ਦਿੱਤਾ, ਇਹ ਕਹਿ ਕੇ ਕਿ ਜਿਵੇਂ ਮੇਰੇ ਪਾਪਾ ਭੁੱਖੇ ਢਿੱਡ ਇਸ ਦੁਨੀਆ ਤੋਂ ਚਲੇ ਗਏ ਆ, ਮੈਂ ਨਹੀਂ ਚਾਹੁੰਦੀ ਕਿ ਕਿਸੇ ਹੋਰ ਦਾ ਪਿਓ ਵੀ ਇਵੇਂ ਹੀ ਭੁੱਖਾ ਚਲਿਆ ਜਾਵੇ। ਇਹੀ ਮੇਰੇ ਪਾਪਾ ਨੂੰ ਮੇਰੇ ਵੱਲੋਂ ਸੱਚੀ ਭੇਟ ਹੋਵੇਗੀ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।